ਸਸਿਕਾ ਜੀ ਤੁਸੀਂ ਵੇਖ ਰਹੇ ਹੋ ਪੀਵੀ 26 ਨਿਊਜ਼ ਚੈਨਲ ਤੇ ਮੈਂ ਹਾਂ ਸਰਪਜੀਤ ਸਿੰਘ ਮਾਨਜੋਗ ਐਸਐਸਪੀ ਅਸ਼ਮੀ ਗੋਟਾਲ ਜੀ ਦੇ ਐਸਐਸਪੀ ਖੰਨਾ ਇਹ ਹੈ ਆਪਣਾ ਆਫਿਸ ਦੇ ਵਿੱਚ ਅਸੀਂ ਮੌਜੂਦ ਆ ਜਿਹੜੀ ਕਿ ਅੱਜ ਇੱਥੇ ਇੱਕ ਪ੍ਰੈਸ ਕਾਨਫਰੈਂਸ ਹੋਈ ਹੈ ਜਿਵੇਂ ਕਿ ਵਿਸੰਤ ਪੰਚਮੀ ਆ ਰਹੀ ਹੈ ਵਿਸੰਤ ਪੰਚਮੀ ਤੇ ਜਿਹੜੀ ਚੈਨਲ ਡੋਰ ਹੈ ਚੈਨਲ ਡੋਰ ਖੜੀ ਹੈ ਉਸ ਦੇ ਮਸਲੇ ਨੂੰ ਲੈ ਕੇ ਉਸ ਖੇਤਰ ਦੇ ਵਿੱਚ ਇੱਕ ਪ੍ਰੈਸ ਕਾਨਫਰੈਂਸ ਕੀਤੀ ਗਈ ਹੈ ਔਰ ਇਸ ਵੀਡੀਓ ਨੂੰ ਲਾਈਕ ਕਰਿਓ ਸ਼ੇਅਰ ਕਰਿਓ ਤੱਕ ਕਮੈਂਟਸ ਜ਼ਰੂਰ ਕਰੋ ਚੈਨਲ ਨੂੰ ਸਬਸਕ੍ਰਾਈਬ ਕਰਿਓ ਮਿਲ ਦਿਓ ਜੀ ਸਰਬਜੀਤ ਸਿੰਘ ਧੰਨਵਾਦ ਸਤਿ ਸ੍ਰੀ ਅਕਾਲ ਜੀ ਮਾਨਯੋਗ ਡੀਜੀਪੀ ਪੰਜਾਬ ਮੈਡਮ ਅਸ਼ਵਨੀ ਗੋਟਿਆ ਐਲਾਈਪੀਐਸ ਐਸਐਸਪੀ ਖੰਨਾ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਖੰਨਾ ਪੁਲਿਸ ਨੇ ਚਾਈਨਾ ਡੋਰ ਨੂੰ ਨੱਥ ਪਾਉਣ ਦੇ ਲਈ ਵੱਖਰੇ ਵੱਖਰੇ ਉਪਰਾਲੇ ਕੀਤੇ ਗਏ ਨੇ ਜਿਦੇ ਵਿੱਚ ਸਪੈਸ਼ਲ ਬ੍ਰਾਂਚ ਪੀਐਚਓ ਸਿਟੀ 2 ਖਦਰ ਸਿਟੀ 2 ਖੰਨਾ ਤੇ ਸਦਰ ਖੰਨਾ ਦੀਆਂ ਟੀਮਾਂ ਸਪੈਸ਼ਲ ਟੀਮਾਂ ਦਾ ਗਠਨ ਕੀਤਾ ਗਿਆ ਹੈ ਜਿਨ੍ਹਾਂ ਨੇ ਚਾਈਨਾ ਡੋਰ ਦੇ ਉੱਤੇ ਕ੍ਰੈਕਡਾਊਨ ਕਰਦੇ ਆ ਵੱਖਰੇ ਵੱਖਰੇ ਦੋ ਮੁਕਦਮੇ ਅਸੀਂ ਦਰਜ ਕੀਤੇ ਨੇ ਜਿਸ ਦੇ ਵਿੱਚ ਅਸੀਂ ਐਨਵਾਾਈਲਡਲਾਈਫ এনਵਾਇਰਨਮੈਂਟ ਪ੍ਰੋਟੈਕਸ਼ਨ ਐਕਟ ਦਾ ਦੇ ਅੰਡਰ ਕੇਸ ਦਰਜ ਕੀਤਾ ਹੈਗਾ ਜੀ ਬੀਐਨਐਸ ਦੇ ਤਹਿਤ ਅਤੇ environment protection act ਦਾ ਵਾਦਾ ਕੀਤਾ ਗਿਆ ਹੈ ਜੁਰਮ ਦੇ ਤਹਿਤ ਇਹ ਕੇਸਸ ਦਰਜ ਕੀਤੇ ਗਏ ਨੇ ਤਾਂ ਕਿ ਅਸੀਂ ਚਾਈਨਾ ਡੋ ਆਉਣ ਵਾਲੇ ਸਮੇਂ ਦੇ ਵਿੱਚ ਬਸੰਤ ਦੇ ਵਿੱਚ ਜਿਵੇਂ ਪਤੰਗਾਂ ਦਾ ਜਿਆਦਾ ਇਥੇ ਖੰਨਾ ਦੇ ਵਿੱਚ ਕੀਤਾ ਜਾਂਦਾ ਹੈ ਤਾਂ ਕਿ ਅਸੀਂ ਇਸ ਨੂੰ ਨੱਥ ਪਾ ਸਕੀਏ ਅਸੀਂ 141 ਗਟੂ ਰਿਕਵਰ ਕੀਤੇ ਨੇ ਜੀ ਤੇ ਜਿਹਦੇ ਵਿੱਚ ਮੁਕਦਮਾ ਨੰਬਰ 6 ਆ थाना सदर ਖੰਨਾਜੀ ਦੇ ਵਿੱਚ 96 96 ਗਟੂ ਰਿਕਵਰ ਹੋਏ ਨੇ ਤੇ ਮੁਕਦਮਾ ਨੰਬਰ 7 16 1 2025 ਨੂੰ ਜਿਹੜਾ ਕੇਸ थाना ਸਿਟੀ 2 ਜਿਹਦੇ ਵਿੱਚ 45 ਗੱਟੂ ਰਿਕਵਰ ਸਦਰ ਦਾ ਸਦਰ ਵਾਲਾ ਚੌਂਕੀ ਕੋਟ ਦੇ ਮੇਨ ਗੇਟ ਦੇ ਸਾਹਮਣੇ ਉਥੇ ਨਾਕੇ ਦੀ ਚੈਕਿੰਗ ਦੇ ਦੌਰਾਨ ਇਹ ਛੋਟਾ ਹਾਥੀ ਸੀ ਦੀ तकरीबन ਸ਼ਾਮ ਨੂੰ 7:40 ਦੀ ਗੱਲ ਹੈਗੀ ਛੋਟਾ ਵਹੀਕਲ ਹਾਥੀ ਜਿਹੜਾ ਸੀ ਲੁਧਿਆਣਾ ਸਾਈਡ ਤੋਂ ਆ ਰਿਹਾ ਸੀ ਉਹ ਰੈਂਡਮ ਵਹੀਕਲ ਦੀ ਚੈਕਿੰਗ ਦੇ ਦੌਰਾਨ ਇਹ ਪਾਇਆ ਗਿਆ ਕਿ ਇਹਨਾਂ ਨੇ ਕੁਝ ਪਲਾਸਟਿਕ ਦੇ ਥੈਲੇ ਚਾਰ ਪਲਾਸਟਿਕ ਥੈਲੇ ਸੀਗੇ ਜਿਹਦੇ ਵਿੱਚ 96 ਗੱਟੂ ਚਾਈਨਾ ਡੋਰ ਸੀਗੇ ਔਰ ਰਿਕਵਰੀ ਹੋਈ ਹੈ ਤੇ ਜਿਹੜਾ ਸਿਟੀ 2 ਦਾ ਏਰੀਆ ਸੀਗਾ ਇਹਦੇ ਵਿੱਚ ਏਐਸ ਕਾਲਜ ਅਮਲੌਰ ਰੋਡ ਦੇ ਉੱਤੇ ਨਾਕਾਬੰਦੀ ਦੇ ਦੌਰਾਨ ਰਿੰਕੂ ਨਾਮ ਦਾ ਵਿਅਕਤੀ ਰਿੰਕੂ ਪੁੱਤਰ ਜੈਮਲ ਇਹਦੇ ਕੋਲੋਂ ਚਾਈਨਾ ਡੋਰ ਜਿਹੜੀ ਸੀ 45 ਗੱਟੂ ਰਿਕਵਰ ਹੋਈ। ਦੇਖੋ ਜੀ ਖੰਨੇ ਦੇ ਵਿੱਚ ਮੇਨ ਜਿਹੜੀਆਂ ਮੇਨ ਬਾਜ਼ਾਰ ਦੇ ਵਿੱਚ ਨਹੀਂ ਇਹ ਇਸਦਾ ਉਪਰਲੀ ਕੰਮ ਹੁੰਦਾ। ਇਹ ਲੋਕੀ ਲਿਆ ਕੇ ਰੱਖਦੇ ਨੇ ਤੇ ਲੁਕੇ ਛਿਪੇ ਤਰੀਕੇ ਦੇ ਨਾਲ ਇਹਨਾਂ ਨੂੰ ਵੇਚਿਆ ਜਾਂਦਾ ਹੈ। ਟੇਬਲੋਂ ਜੀ ਕਲੀਅਰ ਤੇ ਬਹੁਤ ਹੀ ਸਟ੍ਰਿਕਟ ਡਾਇਰੈਕਸ਼ਨਸ ਹੈਗੀਆਂ ਨੇ ਆਪਣੀ ਲੋਕਲ ਪੁਲਿਸ ਨੂੰ ਐਸਐਸਪੀ ਸਾਹਿਬ ਵੱਲੋਂ ਕਿ ਚਾਈਨਾ ਡੋਰ ਵੇਚਣ ਵਾਲੇ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਏਗਾ ਕਿਉਂਕਿ ਇਸ ਦਾ ਇਸਤੇਮਾਲ ਦੇਖੋ ਪਤੰਗ ਉਡਾਣਾ ਇੱਕ ਸ਼ੌਂਕ ਦੀ ਐਕਟ ਹੁੰਦੀ ਹੈਗੀ ਹੈ ਸਾਡਾ ਇੱਕ ਤਿਉਹਾਰ ਹੈਗਾ ਜਿਸ ਨੂੰ ਬੱਚੇ ਇੰਜੋਏ ਕਰਦੇ ਨੇ ਪਰ ਇਹ ਕਿਸੇ ਲਈ ਜਾਨਲੇਵਾ ਹੋਵੇ ਤੇ ਕਿਸੇ ਦੀਆਂ ਅੱਖਾਂ ਦੀ ਦ੍ਰਿਸ਼ਟੀ ਚਲੀ ਜਾਵੇ ਕਿਸੇ ਨੂੰ ਪੈਰਾਲਿਸਿਸ ਹੋ ਜਾਈਏ ਫਾਰ ਲਾਈਫ ਇਹ ਅਨਐਕਸੈਪਟੇਬਲ ਹੈਗਾ ਸੋ ਇਸ ਲਈ ਸਖਤ ਤੋਂ ਸਖਤ ਇਵਨ ਕਿ ਅਸੀਂ ਦ ਮੋਸਟ ਸਟ੍ਰਿਕਟ ਸੈਕਸ਼ਨਸ ਵੀ ਅਸੀਂ ਐਡ ਕਰਾਂਗੇ ਤੇ ਵੱਤ ਤੋਂ ਵੱਧ ਜੁਰਮਾਨਾ ਜੋ ਨਾ ਤਾਂ ਆਮਾ ਦਿੱਤਾ ਹੈ ਚਾਹੇ ਉਹ ਵਾਈਲਡ ਲਾਈਫ ਪ੍ਰੋਟੈਕਸ਼ਨ ਹੋਵੇ এনवायरमेंट ਪ੍ਰੋਟੈਕਸ਼ਨ ਐਕਟ ਦੇ ਤਹਿਤ ਹੋਵੇ ਉਹ ਕੀਤਾ ਜਾਏ ਦੇਖੋ ਜੀ ਬੱਚੇ ਛੋਟੀ ਉਮਰ ਦੇ ਹੁੰਦੇ ਨੇ ਪੇਰੈਂਟਸ ਦੇ ਆਰ ਰਿਸਪੋਨਸਿਬਲ ਕਿ ਉਹ ਆਪਣੇ ਬੱਚਿਆਂ ਦੇ ਉੱਤੇ ਨਿਗਰਾਨੀ ਕਰਨ ਆਪਣੇ ਬੱਚਿਆਂ ਨੂੰ ਸਹੀ ਗਾਈਡ ਕਰਨ ਤੇ ਅਸੀਂ ਇਸ ਗੱਲ ਦੇ ਪ੍ਰਤੀ ਬਹੁਤ ਜਾਗਰੂਕ ਹੈਗੇ ਆ ਪੁਲਿਸ ਨੂੰ ਸਪੈਸ਼ਲ ਡਾਇਰੈਕਸ਼ਨਸ ਦਿੱਤੀਆਂ ਗਈਆਂ ਨੇ ਕਿ ਜਿਸ ਬੱਚੇ ਕੋਲੋ ਇਸ ਤਰ੍ਹਾਂ ਦੀ ਰਿਕਵਰੀ ਹੁੰਦੀ ਹੈਗੀ ਆ ਤਾਂ ਉਹਨਾਂ ਦੇ ਪੇਰੈਂਟਸ ਨੂੰ ਵੀ ਤਾੜਨਾ ਕੀਤੀ ਜਾਏਗੀ ਜੁਰਮਾਨਾ ਕੀਤਾ ਜਾਏਗਾ ਜੋ ਆਪਣੇ ਬੱਚਿਆਂ ਉਹਨਾਂ ਦੀ ਉਹਨਾਂ ਦੇ ਬੱਚਿਆਂ ਕੋਲੋ ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਬਰਾਮਦ ਹੁੰਦੀ ਹੈ ਬਿਲਕੁਲ ਜੀ ਆਲਰੇਡੀ ਅਸੀਂ ਕਰ ਰਹੇ ਆ ਹੋਏਗਾ ਨਹੀਂ ਜੀ ਅਸੀਂ ਆਲਰੇਡੀ ਕਰ ਰਹੇ ਆ ਮਾਨਯੋਗ ਐਸਐਸਪੀ ਸਾਹਿਬ ਦੇ ਨਿਰਦੇਸ਼ਾਂ ਦੇ ਉੱਤੇ ਅਸੀਂ ਡਰੋਨਸ ਇਨਵੋਲਵ ਕੀਤੇ ਹੋਏ ਨੇ ਸਮਰਾਲਾ ਸਬਡਿਵੀਜ਼ਨ ਆਲਰੇਡੀ ਕਰ ਚੁੱਕੀ ਹੈ ਮਨਿਆਦੀ ਕਰਵਾਈ ਜਾ ਰਹੀ ਹੈ ਪਬਲਿਕ ਐਡਰੈਸ ਸਿਸਟਮ ਦੇ ਉੱਤੇ ਇਹਨਾਂ ਗਾਈਡਲਾਈਨਸ ਬਾਰੇ ਲੋਕਾਂ ਨੂੰ ਬੱਚਿਆਂ ਨੂੰ ਜਾਣੂ ਕੀਤਾ ਜਾ ਰਿਹਾ ਹੈ ਤਾਂ ਕਿ ਚਾਈਨਾ ਡੋਰ ਦੀ ਜਿਹੜੀ ਸੀਗੀ ਵਰਤੋਂ ਜਿਹੜੀ ਹੈਗੀ ਹੈ ਕਈ ਵਾਰੀ ਪਤਾ ਨਹੀਂ ਹੁੰਦਾ ਸੀ ਅਣਜਾਣ ਦੇ ਪਣੇ ਦੇ ਵਿੱਚ ਬੱਚੇ ਇਹ ਜੀ ਹਰਕਤ ਕਰਦੇ ਹੈਗੇ ਸੋ ਡਰੋਨ ਦੀ ਯੂਜ਼ੇਜ ਦੇ ਨਾਲ ਜਿੱਥੇ-ਜਿੱਥੇ ਸਾਨੂੰ ਇਸ ਤਰ੍ਹਾਂ ਦੀ ਕੋਈ ਵੀ ਗਤੀਵਿਧੀ ਧਿਆਨ ਵਿੱਚ ਆਏਗੀ ਲੋਕਲ ਪੁਲਿਸ ਇਮੀਡੀਏਟਲੀ ਐਕਟ ਕਰਦੇ ਹੋਏ ਉਸ ਇਨਫੋਰਮੇਸ਼ਨ ਦੇ ਉੱਤੇ ਉਸ ਵੀਡੀਓ ਫੁਟੇਜ ਦੇ ਉੱਤੇ ਕਨਸਰਨਡ ਏਰੀਆ ਨੂੰ ਚੈੱਕ ਕਰੇਗੀ ਅਤੇ ਰਿਕਵਰ ਹੋ ਕੇ ਅਸੀਂ ਮੁਕੱਦਮਾ ਚਾਰਜ ਕਰਾਂਗੇ ਜੇਲਾ ਪੱਤਰ ਦੇ ਉੱਤੇ ਟੈਕਨੀਕਲ ਸੀਸਟੀਮ ਕਨਸਟੀਟਿਊਟਡ ਹੈਗੀ ਹੈ ਜਿਹੜੇ ਕਿ ਲੜਕਾ ਸਿਮਰਨਜੀਤ ਹੈ ਸਾਡੀ ਸਪੈਸ਼ਲ ਬ੍ਰਾਂਚ ਦੇ ਵਿੱਚ ਸਾਡੀ ਜਰਨੈਲ ਸਿੰਘ ਜੀ ਬਾਕੀ ਸਾਡੀ ਥਾਣੇ ਦੀਆਂ ਟੀਮਾਂ ਐਸਐਚਓ ਸਦਰ ਸੁਖਵਿੰਦਰ ਸਿੰਘ ਐਸਐਚਓ ਸਿਟੀ ਟੂ ਹਰਦੀਪ ਸਿੰਘ ਇਹਨਾਂ ਦੀਆਂ ਵੱਖ-ਵੱਖ ਟੀਮਾਂ ਨੇ ਇਸ ਕੇਸ ਇਹਨਾਂ ਕੇਸਸ ਦੇ ਵਿੱਚ ਕਲੈਕ ਡਾਊਨ ਕੀਤਾ ਹੈਗਾ ਤੇ ਰੌਂਗ ਡੂਅਰਸ ਨੂੰ ਕਲਪਰੇਟਸ ਨੂੰ ਬੁੱਕ ਕੀਤਾ ਹੈਗਾ ਅਸੀਂ ਬੈਕਵਰਡ ਤੇ ਫੋਰਵਰਡ ਲਿੰਕੇਜਸ ਦੇ ਉੱਤੇ ਆਲਰੇਡੀ ਕੰਮ ਕਰ ਰਹੇ ਹਾਂ ਕਿ ਇਹ ਜਿਹੜੇ ਖਰੀਦ ਕੇ ਲੈ ਆਏ ਸੀ ਕਿੱਥੋਂ ਖਰੀਦ ਕੇ ਲੈ ਕੇ ਆਏ ਸੀ ਉਹਦੇ ਵਿੱਚ ਸਾਡੀ ਟੈਕਨੀਕਲ ਟੀਮ ਦਿਨ ਰਾਤ ਲੱਗੀ ਹੋਈ ਹੈਗੀ ਪਿੱਛੋਂ ਜਿੱਥੋਂ ਲੈ ਕੇ ਆਂਦਾ ਸੀ ਉਸ ਦੇ ਬੇਸ ਕਰੀ ਤੇ ਉਹਨਾਂ ਨੂੰ ਵੀ ਬੁੱਕ ਕਰੀ